jalandhar ਪੱਛਮੀ ਹਲਕੇ 'ਚ ਚੋਣਾਂ ਨੂੰ ਲੈ ਕੇ ਸਿਆਸਤ ਤੇਜ਼ ਹੋ ਗਈ ਹੈ। ਸ਼ਹਿਰ ਦੇ ਵਿੱਚ ਚੌਦਾਂ ਜੂਨ ਤੋਂ ਨਾਮਜ਼ਦਗੀਆਂ ਦਾਖਲ ਕੀਤੀਆਂ ਜਾਣੀਆਂ ਸਨ, ਪਰ ਹੁਣ ਤੱਕ ਸਾਰੀਆਂ ਪਾਰਟੀਆਂ ਆਪੋ ਆਪਣੇ ਚਿਹਰਿਆਂ ਨੂੰ ਲੈ ਕੇ ਮੰਥਨ ਕਰ ਰਹੀਆਂ ਨੇ। ਪਰ ਇਸੇ ਦੌਰਾਨ jalandhar ਦੇ ਸਾਬਕਾ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਨੇ ਸੰਕੇਤ ਦਿੱਤਾ ਹੈ ਕਿ ਭਾਜਪਾ ਪੱਛਮੀ ਸੀਟ ਤੋਂ ਸ਼ੀਤਲ ਅੰਗੁਰਾਲ ਨੂੰ ਉਮੀਦਵਾਰ ਬਣਾਏਗੀ। ਲਾਈਵ ਹੁੰਦੇ ਹੋਏ ਸਾਬਕਾ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ ਕਿ ਸਾਡੀ ਪਾਰਟੀ ਵੱਲੋਂ ਸ਼ੀਤਲ ਨੂੰ ਉਮੀਦਵਾਰ ਐਲਾਨਣ ਤੋਂ ਬਾਅਦ ਉਸ ਨੂੰ ਕਿਸੇ ਵੀ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾ ਸਕਦਾ ਹੈ। ਰਿੰਕੂ ਨੇ ਕਿਹਾ ਕਿ ਮੇਰੇ ਸੂਤਰਾਂ ਨੇ ਦੱਸਿਆ ਕਿ ਜੇ ਸ਼ੀਤਲ ਅੰਗੁਰਾਲ ਭਾਜਪਾ ਦਾ ਉਮੀਦਵਾਰ ਬਣਦਾ ਤਾਂ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ। ਆਓ ਸੁਣਦੇ ਹਾਂ।
ਮੈਂ ਅਹ, ਇੱਕ ਦੋ ਵਿਚਾਰਾਂ ਜਿਹੜੀਆਂ ਉਹ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨੀਆਂ ਸੀ। ਅਹ, ਸ਼ੀਤਲ ਅੰਗੁਰਾਲ ਨੇ ਜਦੋਂ ਦੀ ਆਮ ਆਦਮੀ ਪਾਰਟੀ ਨੂੰ ਛੱਡਿਆ ਤਾਂ ਲਗਾਤਾਰ ਜਿਹੜਾ ਕੋਈ ਨਾ ਕੋਈ ਗੱਲ ਸੁਣਨ ਨੂੰ ਮਿਲਦੀ ਹੈ। ਜਿਸ ਤਰ੍ਹਾਂ ਸੂਤਰ ਹੁੰਦੇ ਨੇ, ਏਦਾਂ ਸਾਡੇ ਸੂਤਰ ਵੀ ਹੈ ਪੁਲਿਸ ਦੇ ਵਿੱਚ ਕਿ ਸ਼ੀਤਲ ਅੰਗੁਰਾਲ ਤੇ ਪਰਚਾ ਦੇ ਦਿੱਤਾ ਜਾਏਗਾ, ਕੋਈ ਅਹ, ਕਿਸੇ ਤਰ੍ਹਾਂ ਦਾ ਇਹਦਾ ਕਿਸੇ ਕੇਸ 'ਚ ਨਾਮ ਆ ਰਿਹਾ, ਇਹ ਹੈ ਉਹ ਹੈ। ਜਿੰਨੀ ਦੇਰ ਤੱਕ ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਿਹਾ ਤਾਂ ਕਿਸੇ ਨੇ ਕਦੀ ਕੋਈ ਗੱਲ ਨਹੀਂ ਕੀਤੀ। ਜਿਸ ਦਿਨ ਉਹਨੇ ਆਮ ਆਦਮੀ ਪਾਰਟੀ ਛੱਡੀ ਤਾਂ ਪਰਚਿਆਂ ਦੀ ਜਿਹੜੀ ਗੱਲ ਹੈ, ਕੋਈ ਨਾ ਕੋਈ ਸੁਨੇਹਾ, ਅੱਜ ਫਲਾਣੇ ਬੰਦੇ ਨੂੰ ਫੜ ਲਿਆ, ਕਿਸੇ ਨੂੰ ਟਾਰਗੇਟ ਕੀਤਾ, ਕਿਸੇ ਨੂੰ ਥਰਡ ਡਿਗਰੀ ਦਿੱਤੀ, ਕਿਸੇ ਨੂੰ ਕੁਛ ਕਿਹਾ। ਤਾਂ ਇਹ ਜਿਹੜੀਆਂ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਸੀ। ਹੁਣ ਵੀ ਮੈਂ ਇੱਕ ਖਬਰ ਕੱਲ ਪਰਸੋਂ ਦੀ ਜਿਹੜੀ ਸੁਣ ਰਿਹਾ ਕਿ ਸ਼ੀਤਲ ਅੰਗੁਰਾਲ ਨੂੰ ਜਦੋਂ ਟਿਕਟ ਅਨਾਉਂਸ ਹੋਈ, ਕੈਂਡੀਡੇਟ ਬਣਾਇਆ ਗਿਆ, ਤਾਂ ਉਹਨੂੰ ਕਿਸੇ ਨਾ ਕਿਸੇ ਪਰਚੇ 'ਚ ਇਨਵੋਲਵ ਕਰ ਦਿੱਤਾ ਜਾਏਗਾ। ਸੋ ਮੈਂ ਇਹ ਗੱਲ ਇਸ ਕਰਕੇ ਸਾਂਝੀ ਕਰ ਰਿਹਾ ਕਿ ਅਗਰ ਤਾਂ ਸਰਕਾਰ ਦੇ ਵਿੱਚ ਸਹਿਮਤ ਰਹੋ ਤਾਂ ਫਿਰ ਕੋਈ ਪਰਚਾ ਨਹੀਂ ਹੈ, ਤਾਂ ਸਰਕਾਰ ਛੱਡ ਦਵੋ, ਫਿਰ ਪਰਚਿਆਂ ਦੀ ਤਿਆਰੀ ਵੀ ਕਰ ਲਓ। ਇਦਾਂ ਦਾ ਜਿਹੜਾ ਰਵੱਈਆ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਸੁਣਨ ਨੂੰ ਮਿਲ ਰਿਹਾ। ਸੋ ਸਾਥੀਓ, ਇਸ ਕਰਕੇ ਮੈਂ ਐਡਵਾਂਸ ਇਹ ਗੱਲ ਕਰ ਰਿਹਾ ਤਾਂ ਕਿ jalandhar ਵੈਸਟ ਹਲਕੇ ਦੇ ਸ਼ਹਿਰ ਦੇ ਹਰ ਇੱਕ ਨਾਗਰਿਕ ਨੂੰ ਇਸ ਗੱਲ ਦਾ ਪਤਾ ਹੋਵੇ ਕਿ ਅਗਰ ਸ਼ੀਤਲ ਅੰਗੁਰਾਲ ਨੂੰ ਜਦੋਂ ਪਾਰਟੀ ਕੈਂਡੀਡੇਟ ਅਨਾਉਂਸ ਕਰਦੀ ਹੈ, ਉਸ ਤੋਂ ਬਾਅਦ ਉਹਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਲੀਗਲ ਕਾਰਵਾਈ ਕੀਤੀ ਜਾਂਦੀ ਹੈ ਜਾਂ ਉਸ ਤੋਂ ਪਹਿਲਾਂ ਕੀਤੀ ਜਾਂਦੀ ਹੈ, ਤਾਂ ਇਹ ਤੁਸੀਂ ਮਤਲਬ ਇਸ ਗੱਲ ਨੂੰ ਸਾਰੇ ਸਮਝ ਲਿਓ ਕਿ ਇਹ ਜਾਣ ਬੁੱਝ ਕੇ ਜਿਹੜੀ ਹੈ ਬਦਲੇ ਖੋਰੇ ਦੀ ਰਾਜਨੀਤੀ ਦੇ ਨਾਲ ਜਿਹੜਾ ਇਦਾਂ ਦਾ ਕਦਮ ਹੋਏਗਾ ਆਮ ਆਦਮੀ ਪਾਰਟੀ ਸਰਕਾਰ ਦਾ। ਸੋ ਮੈਂ ਡੀਜੀਪੀ ਸਾਹਿਬ ਨੂੰ ਸਪੈਸ਼ਲ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਕਿਸੇ ਵੀ ਤਰ੍ਹਾਂ ਦੀ ਵੰਡੈਟਾ ਪੋਲਿਟਿਕਸ ਦੇ ਵਿੱਚ ਨਾ ਪਈਏ। ਇਹ ਪਾਰਟੀਆਂ ਦੇ ਮਸਲੇ ਆ, ਪਾਰਟੀਆਂ ਨੂੰ ਆਪਣੇ ਤਰੀਕੇ ਨਾਲ ਲੜਾਈ ਲੜਨ ਦੀਏ ਔਰ ਲੋਕ ਕਿਹਦੇ ਹੱਕ ਦੇ ਵਿੱਚ ਫੈਸਲਾ ਕਰਦੇ ਆ, ਲੋਕਾਂ ਨੂੰ ਇਹ ਡਿਸਾਈਡ ਕਰਨ ਦੀਏ। ਸੋ ਬਹੁਤ ਬਹੁਤ ਧੰਨਵਾਦ। ਮੈਂ ਇਸ ਕਰਕੇ ਵਿਚਾਰ ਐਡਵਾਂਸ ਦੇ ਵਿੱਚ ਸਾਂਝੇ ਕਰ ਰਿਹਾ ਕਿਉਂਕਿ ਮੈਨੂੰ ਵੀ ਇਸ ਗੱਲ ਦਾ ਜਿਹੜਾ ਖਦਸ਼ਾ ਕਿ ਕੋਈ ਇਹੋ ਜਿਹੀ ਕਾਰਵਾਈ ਹੈ ਜਿਹੜੀ ਨਜਾਇਜ਼ ਸ਼ੀਤਲ ਅੰਗੁਰਾਲ ਤੇ ਪੁਲਿਸ ਨਾ ਕਰ ਦੇਵੇ। ਧੰਨਵਾਦ।
jalandhar 'ਚ ਲੋਕ ਸਭਾ ਜਿਮਨੀ ਚੋਣ ਦੌਰਾਨ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਹੁਣ ਭਾਜਪਾ 'ਚ ਨੇ। ਆਪ ਦੀਆਂ ਨੀਤੀਆਂ ਤੇ ਉਹਨਾਂ ਸਵਾਲ ਖੜੇ ਕੀਤੇ ਨੇ। ਇਸ ਲੋਕ ਸਭਾ ਚੋਣਾਂ ਦੇ ਵਿੱਚ ਰਿੰਕੂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਰਿੰਕੂ ਨੇ ਕਿਹਾ ਕਿ ਮੈਂ ਲਾਈਵ ਇਸ ਲਈ ਆਇਆ ਕਿਉਂਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵਿਰੋਧੀ ਧਿਰ ਨੂੰ ਕਿਸ ਤਰ੍ਹਾਂ ਨਿਸ਼ਾਨਾ ਬਣਾ ਰਹੀ ਹੈ। ਰਿੰਕੂ ਨੇ ਕਿਹਾ ਕਿ ਆਪ ਸਿਰਫ ਬਦਲੇ ਦੀ ਰੀਤੀ ਕਰ ਰਹੀ ਹੈ। ਰਿੰਕੂ ਨੇ ਇਹ ਵੀ ਕਿਹਾ ਕਿ ਮੈਂ ਡੀਜੀਪੀ ਗੌਰਵ ਯਾਦਵ ਨੂੰ ਬੇਨਤੀ ਕਰਦਾ ਹਾਂ ਕਿ ਉਹ ਕਿਸੇ ਵੀ ਪਾਰਟੀ ਦੇ ਦਬਾਅ ਹੇਠ ਆ ਕੇ ਕੋਈ ਗੈਰ ਕਾਨੂੰਨੀ ਕਾਰਵਾਈ ਨਾ ਕਰਨ। Haqeeqat TV Punjabi ਲਈ ਬਿਊਰੋ ਰਿਪੋਰਟ।